ਅਟਵਾਲ ਸਾਹਿਬ, ਇੱਕ ਤੁਹਾਡੇ ਵਿਆਹ ਦਾ ਕਿੱਸਾ ਵੀ ਕਹਿੰਦੇ ਬਹੁਤ ਮਸ਼ਹੂਰ ਹੋਇਆ, ਜਿਹਦੇ ਕਰਕੇ ਅਸੀਂ ਕੁਰਾਲੀ ਤੋਂ ਖਰੜ ਆਏ ਹਾਂ। ਤੁਹਾਡਾ ਵਿਆਹ ਵਾਲਾ ਕਿੱਸਾ, ਕਹਿੰਦੇ ਵੀ ਤੁਸੀਂ ਇੱਕ ਰਿਸ਼ਤੇਦਾਰੀ 'ਚ ਵਿਆਹ ਸੀਗਾ, ਤੁਸੀਂ ਵਿਆਹ 'ਚ ਗਏ, ਉੱਥੇ ਕੁਝ ਅਲੱਗ ਹੀ ਭਾਣਾ ਵਾਪਰ ਗਿਆ। ਉਹ ਕਿਆ ਹੋਇਆ ਤਾਂ ਉਹ ਵੀ ਦੱਸਿਓ ਮਾੜਾ ਜਿਹਾ।
ਉਹ ਕਿਆ ਹੋਇਆ ਜੀ, ਮੈਂ ਵਿਆਹ 'ਚ ਗਿਆ, ਸਾਰੇ ਇੱਦਾਂ ਮਤਲਬ ਚਾਹ ਪਾਣੀ ਪੀ ਰਹੇ ਸੀ, ਹੋਰ ਸਨੈਕਸ ਸਨੂਕਸ ਖਾ ਰਹੇ ਸੀ, ਤੇ ਮੇਰੇ ਕੋਲ ਨਾ ਵਿਆਹ ਵਾਲਿਆਂ ਦਾ ਕੋਈ ਰਿਸ਼ਤੇਦਾਰ ਆਇਆ। ਉਹ ਮੈਨੂੰ ਆ ਕੇ ਕਹਿੰਦਾ, "ਯਾਰ ਭਾਈ ਸਾਹਿਬ, ਤੁਸੀਂ ਇੱਥੇ ਖੜ੍ਹੇ ਹੋ, ਕਮਾਲ ਹੈ।" ਮੈਂ ਕਿਹਾ, "ਜੀ ਮਹਾਰਾਜ, ਕਿਆ ਹੋ ਗਿਆ?" ਕਹਿੰਦਾ, "ਯਾਰ, ਉੱਧਰ ਮੱਛੀ ਖਤਮ ਹੋ ਗਈ ਹੈ।" ਔਰ ਮੈਂ ਕਿਹਾ, "ਮਹਾਰਾਜ, ਮੈਂ ਹਲਵਾਈ ਥੋੜ੍ਹਾ ਹੈ, ਮੈਂ ਵੀ ਇੱਕ ਗੈਸਟ ਹੀ ਹਾਂ ਜਿੱਦਾਂ ਹੋਰ ਆਏ ਹੋਏ ਆ।" ਇਹ ਗੱਲ ਹੋਈ।
ਅੱਛਾ, ਉਹ ਮੈਨੂੰ ਸੇਧ ਦੇ ਕੇ ਤੁਹਾਨੂੰ ਹਲਵਾਈ?
ਹਾਂ, ਉਹਨੇ ਮੈਨੂੰ ਹਲਵਾਈ ਸਮਝ ਲਿਆ ਜੀ, ਕਿ ਉਹਨੇ ਸੋਚਿਆ ਵੀ ਕੈਟਰਿੰਗ ਵਾਲਾ ਬੰਦਾ। ਤਾਂ ਉਹਨੂੰ ਮੈਂ ਕਿਹਾ ਜੀ, ਮੈਨੂੰ ਆ ਕੇ ਬੜਾ ਉਹ ਬੋਲਿਆ ਹਾਈਪਰ ਜਿਹਾ ਹੋ ਕੇ, ਕਹਿੰਦਾ ਜੀ ਤੁਸੀਂ ਇੱਥੇ ਖੜ੍ਹੇ ਹੋ, ਉੱਥੇ ਮੱਛੀ ਨਹੀਂ ਹੈ। ਉਹ ਮੈਂ ਕਿਹਾ, ਯਾਰ ਮੈਂ ਕਿਆ ਕਰਾਂ ਮੱਛੀ ਨਹੀਂ ਹੈ, ਮੈਂ ਕੋਈ ਹਲਵਾਈ ਥੋੜ੍ਹਾ, ਮੈਂ ਤਾਂ ਆਪ ਗੈਸਟ ਆਇਆ ਹੈ। ਇਹ ਗੱਲ ਹੋਈ ਸੀ।
ਇਹ ਸ਼ੁਕਰ ਕਰੋ ਵੀ ਕਹਿੰਦੇ ਤੁਹਾਡੇ ਮੂੰਹ 'ਚ ਹੱਥ ਪਾ ਕੇ ਅੰਦਰੋਂ ਮੱਛੀ ਨਾ ਕੱਢ ਲਈ ਹੋਵੇ ਭਾਈ, ਪਤਾ ਨਹੀਂ ਸਾਰੀ ਉਹ ਮੱਛੀ ਹੀ ਖਾ ਗਿਆ।
ਇਹ ਵੀ ਬਚਾਅ ਹੋ ਗਿਆ ਜੀ ਕਿ ਹੱਥ ਨਹੀਂ ਪਾਤਾ ਉਹਨੇ ਮੇਰੇ ਮੂੰਹ 'ਚ।
ਕਿਉਂਕਿ ਤੁਹਾਡਾ ਮੂੰਹ ਛੋਟਾ ਹੈ, ਹੱਥ ਪਾ ਕੇ ਵੀ ਤੇ ਮੱਛੀ ਉਹ ਕੱਢ ਲੈਂਦਾ।